ਅਸੀਂ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ। ਕੋਈ ਮਾੜਾ ਮੋਟਾ ਸਪੀਕਰ ਨੂੰ ਕੋਈ ਸ਼ਰਮ ਕਰ ਲੇ, ਕੋਈ ਰਿਸਪੈਕਟ ਕਰੇ ਲੋਕਾਂ ਦੇ, ਐਮਐਲਏ ਦੀ। ਕਿੱਥੇ ਆ ਆਰਡਰ ਦਿਖਾਓ। ਆ ਫੌਜ ਖੜੀ ਕੀਤੀ, ਪੁਲਿਸ ਖੜੀ ਕੀਤੀ ਸਾਨੂੰ ਰੋਕਣ ਵਾਸਤੇ ਆ।
ਅਕਲ ਹੈਗੀ ਹੈ ਮਾੜੀ ਮੋਟੀ? ਅਕਲ ਹੈ? ਇੱਕ ਐਮਐਲਏ
ਨਹੀਂ ਆਉਣਾ ਮੈਂ ਇੱਧਰ, ਪਹਿਲਾਂ ਤੁਸੀਂ ਕਵਰ ਕਰੋ ਨਾ ਕਿ ਇੱਥੇ ਇੱਥੇ ਤਕਰਾਰ ਹੋਣ ਲੱਗਿਆ ਹੁਣੇ। ਇੱਕ ਮਿੰਟ, ਇੱਕ ਮਿੰਟ, ਲਾਈਵ ਲਾਈਵ ਕਰ ਲੈਂਦੇ, ਨਾਲੇ ਪਤਾ ਲੱਗੇ ਸਾਰੀ ਦੁਨੀਆ ਰੋਕਦੇ ਕਿੱਦਾਂ ਨੇ।
ਨਹੀਂ ਨਹੀਂ, ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਬ੍ਰਦਰ ਕਿਉਂ ਰੋਕਦੇ ਹੋ ਬਈ? ਤੁਹਾਡਾ ਰੋਕਣ ਦਾ ਮਤਲਬ ਕੀ ਹੈ?
ਇੱਕ ਇੱਕ ਮਿੰਟ,
ਕੋਈ ਮਤਲਬ ਤੁਹਾਡਾ ਰੋਕਣ ਦਾ? ਨਹੀਂ, ਵਾਚ ਐਂਡ ਵਾਰਡ ਨੂੰ ਕਹਿੰਦਾ ਲਿਆ, ਕਿਹੜਾ ਆਰਡਰ ਆ ਤੇਰੇ ਕੋਲੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਲਓ ਤੁਸੀਂ ਤੁਸੀਂ ਲੋਕਾਂ ਦੇ ਟੈਕਸਾਂ ਚੋਂ ਤਨਖਾਹ ਤੇ ਆਪਣਾ ਟੱਬਰ ਪਾਲਦੇ ਹੋ, ਸਪੀਕਰ ਦੀ ਜੇਬ ਚੋਂ ਨਹੀਂ ਪਾਲਦੇ।
ਆ ਲੈ ਲਓ ਹੁਣ ਜਰਾ, ਕੋਈ ਹੈ
ਵਿਦਆਊਟ ਐਨੀ ਆਰਡਰ ਤੁਸੀਂ ਹਿਊਮਨ ਚੇਨ ਬਣਾਈ ਖੜੋ, ਸ਼ਰਮ ਕਰ ਲਓ ਕੋਈ। ਤੁਹਾਨੂੰ ਕਿਸੇ ਨੇ ਜਦੋਂ ਤੱਕੀ
ਆਰਡਰ ਕੋਈ ਦਿਓ। ਇੱਧਰ ਆ ਯਾਰ ਜਰਾ, ਅੱਛਾ ਸਾਰੀ ਦੁਨੀਆ ਨੂੰ ਪਤਾ ਲੱਗੇ ਕੀ ਕਰ ਰਹੇ। ਇੱਥੇ ਆ ਜਰਾ। ਕਿਉਂ ਰੋਕ ਰਹੇ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ ਨਹੀਂ ਜਾਣਦੇ ਰਹੇ? ਕਿਉਂ ਨਹੀਂ ਜਾਣਦੇ ਰਹੇ? ਸਾਰੀ ਦੁਨੀਆ ਦੇਖ ਰਹੀ ਹੈ, ਹੁਣ ਦੇਖ ਲਓ ਚੰਗੀ ਇਹਨਾਂ ਦਿਖਾ ਨਾ, ਪੁਲਿਸ ਵਾਲੇ ਸਾਰੇ ਦਿਖਾਓ ਚੰਗੀ ਤਰ੍ਹਾਂ ਨਾਲ, ਪਿੱਛੋਂ ਥੋੜਾ ਜਿਹਾ ਦੱਸੋ ਜੀ, ਕੋਈ ਕੋਈ ਹੁਕਮ ਹੈ?
ਜਵਾਬ ਦਿਓ, ਆਰਡਰ ਦਿਖਾਓ ਕੋਈ। ਤੁਸੀਂ ਲਿਆਓ ਬਾਊ ਜੀ, ਦਿਓ ਆਰਡਰ ਸੇਖੋਂ ਸਾਹਿਬ। ਤੁਸੀਂ ਮੈਨੂੰ ਕਿਹਾ ਨਾ ਪੰਜ ਮਿੰਟ ਪਹਿਲਾਂ ਵੀ ਪੰਜ ਮਿੰਟ ਵੇਟ ਕਰ ਲਓ, ਪੰਦਰਾਂ ਮਿੰਟ ਹੋ ਗਏ। ਲਿਆਓ, ਦਿਖਾਓ ਆਰਡਰ ਕਿਹੜਾ ਹੈਗਾ ਤੁਹਾਡੇ ਕੋਲੇ।
ਕੋਈ ਹੁਕਮ ਹੈ ਤੁਹਾਡੇ ਕੋਲ? ਅਸੀਂ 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 ਕੋਈ
ਵਾਚ ਐਂਡ ਵਾਰਡ, ਲਿਆਓ ਆਰਡਰ ਕਿੱਥੇ ਆ?
ਆ ਲਓ ਫੜੋ, ਆ ਲਓ ਚੁੱਕੋ, ਰੋਕੋ ਸਾਨੂੰ, ਰੋਕਦੇ ਕੌਣ ਆ? ਆਓ। ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸਪੀਕਰ ਪੰਜਾਬ ਪੰਜਾਬ ਸਪੀਕਰ ਪੰਜਾਬ ਸਪੀਕਰ ਪੰਜਾਬ ਸਪੀਕਰ ਪੰਜਾਬ ਸਪੀਕਰ।
ਮੁਰਦਾਬਾਦ, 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 ਮੁਰਦਾਬਾਦ।
ਕਿਉਂ ਰੋਕਦੇ ਤੁਸੀਂ ਯਾਰ?
ਕੋਈ ਆਰਡਰ ਦਿਖਾਓ ਜੇ ਤੁਹਾਡੇ ਕੋਲ ਆਰਡਰ ਆ ਕੋਈ।
ਤੁਹਾਡਾ ਕੀ ਕੰਮ ਹੈ ਰੋਕਣ ਦਾ? ਉਹ ਹੁਕਮ ਦਿਖਾਓ ਨਾ ਕੀ ਹੈ।
ਸ਼ਰਮ ਕਰ ਲਓ ਕੋਈ, ਸ਼ਰਮ ਕਰ ਲਓ ਤੁਸੀਂ।
ਸਾਨੂੰ ਗੈਰ ਕਾਨੂੰਨੀ ਢੰਗ ਨਾਲ ਰੋਕ ਰਹੇ ਤੁਸੀਂ ਯਾਰ, ਚੁਣੇ ਹੋਏ ਨੁਮਾਇੰਦਿਆਂ ਨੂੰ ਰੋਕ ਰਹੇ ਹੋ ਤੁਸੀਂ।
ਨੂੰ ਨਹੀਂ ਤੁਸੀਂ ਕੰਮ ਕਰਨੇ ਆ, ਕਿਉਂ ਵੇਟ ਕਰ ਲਈਏ?
ਵੇਟ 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 ਕਰ ਲਓ ਭਾਈ, ਦੋ ਮਿੰਟ ਫਾਰ ਵਾਟ?
ਵਾਏ
ਅਸੀਂ ਅਸੀਂ ਇਲੈਕਟਡ ਰਿਪਰੈਜ਼ੈਂਟੇਟਿਵ ਆ, ਤੁਹਾਡੀ ਲੜਾਈ ਲੜਦੇ ਅਸੀਂ। ਜਿਹੜੇ ਲੋਕ ਕਿਸਾਨ ਆਤਮ ਹੱਤਿਆ ਕਰ ਰਹੇ ਨੇ ਬਾਹਰ, ਤੁਹਾਡੀ ਲੜਾਈ ਲੜ ਰਹੇ ਅਸੀਂ।
ਤੁਸੀਂ ਤੁਸੀਂ ਸਰਕਾਰੀ ਮੁਲਾਜ਼ਮਾਂ ਕੋ ਲਿਆ, ਤੁਸੀਂ ਕਿਵੇਂ ਰੋਕੋਗੇ?
ਸੁਰੱਖਿਆ ਕਰਮੀ ਇਹਨਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ। ਇਸ ਤੋਂ ਪਹਿਲਾਂ
ਇਨਕਲਾਬ ਮੁਰਦਾਬਾਦ,
ਪੰਜਾਬ ਸਰਕਾਰ ਪੰਜਾਬ, ਇਹਨਾਂ ਦੀ ਚੇਨ ਕਸੋ,
ਉਹ ਜ਼ੋਰ ਅਜ਼ਮਾਇਸ਼ ਹੋਣੀ ਸ਼ੁਰੂ ਹੋ ਗਈ ਹੈ।
ਮੁਰਦਾਬਾਦ।
ਸੁਖਪਾਲ ਸਿੰਘ ਖਹਿਰਾ ਔਰ ਸਿਮਰਜੀਤ ਸਿੰਘ ਬੈਂਸ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਜ਼ਬਰਦਸਤੀ, ਪਰ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਹੱਥੋਂ ਪਾਈ ਤੇ ਮਾਮਲਾ ਉਤਰ ਆਇਆ। ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਵਿਧਾਇਕ party ਦੇ ਵਿਧਾਇਕ
Without any order, sir ਦੋ ਮਿੰਟ, without any order.
ਜ਼ਬਰਦਸਤੀ ਅੰਦਰ
ਕਿਹੜਾ ਆਰਡਰ ਆ ਰਿਹਾ?
ਕਿਉਂ ਰੋਕਦੇ ਕਿਉਂ ਰੋਕ ਰਹੇ ਤੁਸੀਂ?
ਦਿਖਾ ਕਿੱਥੇ ਆਰਡਰ? ਪੰਜਾਬ ਸਰਕਾਰ ਪੰਜਾਬ ਸਰਕਾਰ।
ਮੁਰਦਾਬਾਦ, ਮੁਰਦਾਬਾਦ। ਅੰਦਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਕੀ ਹੋਇਆ?
ਇੱਥੇ ਰੋਕ ਰਹੇ ਆ।
ਕਿਹਦੀ ਬਿਲਡਿੰਗ ਹੈ ਇਹ?
ਹੰਗਾਮਾ ਕਿਉਂ ਹੋ ਰਿਹਾ? ਮਾਜਰਾ
ਲਿਆ ਆਰਡਰ ਦੇ ਜਿਹੜੇ ਹੈਗੇ ਆ। ਕਿਸੇ ਦੇ ਬਾਪ ਦੀ ਬਿਲਡਿੰਗ ਨਹੀਂ, ਸਾਨੂੰ ਰੋਕਾਂਗੇ ਤੁਸੀਂ। ਗੱਲ ਹੈ ਕਿ ਉਹਨਾਂ ਨੂੰ ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਤੈਨੂੰ ਜ਼ਿਆਦਾ ਡਿਊਟੀ ਦਾ ਚਾਅ ਚੜਿਆ ਲੱਗਦਾ, ਹਟ ਜਾ।
ਤੁਸੀਂ ਐਵੇਂ ਯਾਰ, ਤੁਹਾਡੇ ਲਈ ਅਸੀਂ ਲੜ ਰਹੇ ਹਾਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ।
ਹਾਂ,
ਇੱਥੇ
ਨਹੀਂ ਦੇ ਰਹੇ ਨੇ ਪੁਲਿਸ
ਲੈ ਆਰਡਰ ਦੇ,
ਖੜੇ ਹੋਣਾ ਨੂੰ
ਕਰਮੀਆਂ ਨੂੰ।
ਕਿਹੜੀ ਡਿਊਟੀ ਆ ਤੇਰੇ ਕੋਲੇ?
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਲਿਆ ਦਿਖਾ ਕਿੱਥੇ ਆਰਡਰ।
ਪੁਲਿਸ ਇਹਨਾਂ ਨੂੰ
ਕਮਾਲ ਹੋ ਗਏ ਯਾਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਰੋਕ ਰਹੀ ਹੈ, ਪਰ ਇਹ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ। ਨਾਅਰੇਬਾਜ਼ੀ ਹੋ ਰਹੀ ਹੈ,
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਗੁੰਡਾਗਰਦੀ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਸਪੀਕਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਪੀਕਰ ਤੇ ਇਲਜ਼ਾਮ ਨੇ, ਇਹਨਾਂ ਦਾ ਕਹਿਣਾ ਹੈ ਕਿ ਸਾਡਾ ਸੰਵਿਧਾਨਿਕ ਹੱਕ ਹੈ ਅੰਦਰ ਜਾਣਾ, ਪਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਇਹ ਸਪੀਕਰ ਦੇ ਪਿਓ ਦੀ ਬਿਲਡਿੰਗ ਹੈ ਇਹ।
ਇਹਨਾਂ ਦਾ ਕਹਿਣਾ ਹੈ ਕਿ ਅਧਿਕਾਰਾਂ ਦੀ ਦੁਰਵਰਤੋਂ ਹੋ ਰਹੀ ਹੈ। ਕੋਈ ਆਰਡਰ ਨਹੀਂ ਦਿਖਾ ਪਾਈ ਪੁਲਿਸ, ਜਿਹੜੇ ਸੁਰੱਖਿਆ ਕਰਮੀ ਨੇ ਉਹਨਾਂ ਨੇ ਕੋਈ ਆਰਡਰ ਇਹਨਾਂ ਨੂੰ ਨਹੀਂ ਦਿਖਾਇਆ, ਪਰ ਇਹਨਾਂ ਨੂੰ ਅੰਦਰ ਜਾਣ ਤੋਂ ਰੋਕ
ਮੁਰਦਾਬਾਦ,
ਤਾਨਾਸ਼ਾਹ ਸਰਕਾਰ,
ਅਧਿਕਾਰ ਦੀ ਜਾਂ ਦੁਰਵਰਤੋਂ ਕਰਦੇ ਇਹਨਾਂ ਨੂੰ
ਮੁਰਦਾਬਾਦ,
ਰੇਤ ਮਾਫੀਆ ਸਪੀਕਰ,
ਜਿਹੜਾ ਅੰਦਰ ਨਹੀਂ ਦਾਖਲ ਹੋਣ ਦਿੱਤਾ ਜਾ ਰਿਹਾ, ਜਦਕਿ ਲੋਕਾਂ ਨੇ ਇਹਨਾਂ ਨੂੰ
ਮੁਰਦਾਬਾਦ,
ਮਾਫੀਆ ਮੰਤਰੀ ਗੁਰਜੀਤ ਰਾਣਾ।
ਚੁਣ ਕੇ ਭੇਜਿਆ। ਤਾਂ ਇੱਕ ਵਾਰ ਫਿਰ ਜਿਹੜਾ ਅੰਦਰ
ਮੁਰਦਾਬਾਦ।
ਇਹਨਾਂ ਲੋਕਾਂ ਨੂੰ ਕੋਈ ਇਸ਼ੂ ਨਾ ਉੱਠੇ, ਰੇਤਾ ਬਜਰੀ ਦੇ ਮਾਫੀਆ ਦਾ ਇਸ਼ੂ ਨਾ ਉੱਠੇ।
ਮਾਹੌਲ ਲਗਾਤਾਰ ਗਰਮਾਇਆ ਦੇਖ ਰਹੇ, ਮਾਹੌਲ ਗਰਮਾ ਗਿਆ ਔਰ ਲਗਾਤਾਰ ਮੈਨੂੰ ਲੱਗਦਾ ਕਿ ਇਹ ਜਿਹੜੀ ਬਾਹਰ ਦੀ ਆਵਾਜ਼ ਆ ਥੋੜੀ ਦੇਰ ਤੱਕ ਅੰਦਰ ਗੂੰਜਣੀ ਸ਼ੁਰੂ ਹੋ ਜਾਏਗੀ, ਕਿਉਂਕਿ ਕਮਰ
ਇਹਨਾਂ ਨੇ ਇੱਥੇ ਸਾਨੂੰ ਅੱਜ ਵਿਧਾਨ ਸਭਾ ਦੇ ਅੰਦਰ ਜਾਣ ਤੋਂ ਅਸੀਂ ਨਿੰਦਿਆ ਵੀ ਕਰਦੇ ਹਾਂ ਤੇ ਬਾਹਰ ਦੁਨੀਆ ਦੇ ਵਿੱਚ ਲੋਕਾਂ ਪੰਜਾਬੀਆਂ ਨੂੰ ਦੱਸਦੇ ਵੀ ਆਹ ਕਾਂਗਰਸ ਆ ਜਿਹੜੀ ਦਸ ਸਾਲ ਰੋਂਦੀ ਰਹੀ ਆ ਅਕਾਲੀਆਂ ਦੇ ਤਾਨਾਸ਼ਾਹ ਰਵੱਈਏ ਦੇ ਖਿਲਾਫ। ਰਾਤ ਇੱਥੇ ਬੈਠੇ ਰਹੇ ਨੇ, ਰਾਤ ਗੁਜ਼ਾਰੀ ਆ ਅੰਦਰ ਵਿਧਾਨ ਸਭਾ।
ਦੇਖੋ ਸਹੀ ਹੈ ਜਾਂ ਗਲਤ ਹੈ ਇਸ ਦਾ ਜਵਾਬ ਤਾਂ ਕੰਵਰ ਸਿੱਧੂ ਹੋਰਾਂ ਜਦੋਂ ਆਮ ਆਦਮੀ ਪਾਰਟੀ ਵਿਧਾਇਕ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਇਹ ਅਧਿਕਾਰਾਂ ਦੀ ਦੁਰਵਰਤੋਂ ਹੈ ਔਰ ਸਪੀਕਰ।
ਬੰਦੇ ਡਰਦੇ ਨੇ, ਕਿਉਂ ਡਰਦੇ ਨੇ? ਕਿਉਂਕਿ ਸਿਮਰਜੀਤ ਬੈਂਸ ਦਾ ਐਸ ਵਾਈ ਐਲ ਦੇ ਉੱਤੇ ਪ੍ਰਾਈਵੇਟ ਬਰਾੜ ਜੀ ਅਗਰ ਸਮੱਸਿਆਵਾਂ ਔਰ ਜੋ ਬੇਰੁਜ਼ਗਾਰ ਲੋਕ ਨਸ਼ੇ ਔਰ ਸਭ ਇੰਪੋਰਟੈਂਟ, ਮੇਰੇ ਖਿਆਲ ਵੀਹ ਲੱਖ ਕਰੋੜ ਰੁਪਈਆ ਰਾਇਲਟੀ ਆ, ਵੀਹ ਲੱਖ ਕਰੋੜ ਰੁਪਈਆ। ਔਰ ਇਸ ਇਸੇ ਸਦਨ ਚ ਰੈਜ਼ੋਲੂਸ਼ਨ ਫੈਸਲਾ ਇਹ ਹੋਇਆ ਸੀਗਾ ਕਿ ਇੱਕ ਚਿੱਠੀ ਲਿਖੋ, ਸਾਈਨ ਦੇਖ ਲਓ, ਕੋਈ ਸਾਈਨ ਹੈ?
ਆ ਦੇਖੋ ਕਾਪੀ, ਇਹਦੇ ਵਿਦਆਊਟ ਐਨੀ ਸਾਈਨ, ਕੋਈ ਸਾਈਨ ਨਹੀਂ, ਕੋਈ ਸਾਈਨ ਨਹੀਂ। ਇਸ
ਇੱਕ ਮਿੰਟ, ਪਹਿਲਾਂ ਸਾਈਨ ਦੇਖ ਲਓ ਚੰਗੀ ਤਰ੍ਹਾਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਸਾਈਨ ਦਿਖਾ ਦੇ। ਆ ਦੇਖੋ, ਕੋਈ ਸਾਈਨ ਹੈ ਇਹਦੇ ਤੇ?
ਸਰ ਇਧਰ ਇਧਰ
ਕੋਈ ਸਾਈਨ ਨਹੀਂਗਾ। ਆ ਲਓ ਜੀ, ਆ ਪੜ੍ਹ ਲਓ, ਆ ਲਓ, ਆ ਲਓ, ਆ ਗਿਆ ਸਪੀਕਰ। ਆ ਇਹਨਾਂ ਦੀ ਕਰਤੂਤ।
ਆ ਗਿਆ, ਆ ਗਿਆ ਕੈਪਟਨ ਦੀ ਸਰਕਾਰ।
ਜਿਹੜੇ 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 ਸਰਕਾਰ ਨੂੰ ਚੁਣੇ ਚੁਣੇ ਹੋਏ ਨੁਮਾਇੰਦਿਆਂ ਦੇ ਕਿਸੇ ਜਜ਼ਬਾਤਾਂ ਦੀ ਕਦਰ ਨਹੀਂ ਗੀ, ਕੋਈ ਲਿਖਤੀ ਹੁਕਮ ਨਹੀਂਗਾ, ਜ਼ੁਬਾਨੀ ਭੇਜੀ ਜਾਂਦੇ ਬਾਹਰ ਸਾਰਿਆਂ ਨੂੰ।
ਲਿਆਓ ਸਾਈਨ ਵਾਲਾ ਕਿੱਥੇ ਆ? ਲਿਆਓ ਆਰਡਰ।
ਕੱਲ ਨੂੰ ਕੈਪਟਨ ਅਮਰਿੰਦਰ ਸਿੰਘ ਸਾਰੀ ਆਪੋਜੀਸ਼ਨ ਨੂੰ ਕੱਢ ਦੂਗਾ ਬਾਹਰ। ਪੱਖਪਾਤੀ ਸਪੀਕਰ, ਮਾਫੀਆ ਸਪੀਕਰ, ਮਾਫੀਆ ਮੰਤਰੀ, ਕਰਪਟ ਮੁੱਖ ਮੰਤਰੀ, ਪੰਜਾਬ ਸਰਕਾਰ।
ਮੁਰਦਾਬਾਦ, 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 ਮੁਰਦਾਬਾਦ। ਆਪ ਜੀ ਦਾ ਦੇਣਾ ਪੈਣਾ।
ਆ ਵੀ ਦੇ
ਇਹ ਗੱਲਾਂ ਅਸੀਂ ਅੰਦਰ ਵਿਧਾਨ ਸਭਾ ਦੇ ਮੁੱਖ ਮੰਤਰੀ ਹਾਜ਼ਰੀ ਦੇ ਵਿੱਚ ਪੁੱਛਣੀਆਂ ਸੀ ਵੀ ਇਹ ਨੌ ਸੌ ਕਰੋੜ ਖਜ਼ਾਨੇ ਦੇ ਵਿੱਚੋਂ ਦਿੱਤਾ ਜਾਣਾ। ਨੌ ਸੌ ਕਰੋੜ ਰੁਪਈਆ ਵੀਰੋ, ਆ ਜਿਹੜੇ ਤੁਸੀਂ ਵੀ ਖੜੇ ਹੋ ਨਾ, ਇਹ ਤੁਹਾਡੀਆਂ ਮੇਰੀਆਂ ਟੈਕਸ ਸਰਕਾਰ ਨੂੰ ਦਿੱਤੇ ਹੋਏ ਆ। ਨੌ ਸੌ ਕਰੋੜ ਰੁਪਈਆ ਦੇਣ ਦੀਆਂ ਸਕੀਮਾਂ, ਡੀਸੀ ਗਰਗ ਨੂੰ ਦੁਬਾਰਾ ਇੰਪਰੂਵਮੈਂਟ ਟਰਸਟ ਦਾ ਈਓ ਲਾਉਣਾ, ਇਨਾਮ ਦੇਤਾ ਜਿਹੜਾ F I R city centre scam ਦੇ ਵਿੱਚ ਕੈਪਟਨ ਅਮਰਿੰਦਰ ਤੇ ਨੌ ਸੌ ਕਰੋੜ ਰੁਪਈਆ ਤੁਹਾਡੀਆਂ ਤੇ ਮੇਰੇ ਦਿੱਤੇ ਸਰਕਾਰ ਨੂੰ ਟੈਕਸਾਂ ਦੇ ਵਿੱਚੋਂ ਦਿੱਤਾ ਜਾਣਾ। ਇਹ ਗੱਲਾਂ ਅਸੀਂ ਵਿਧਾਨ ਸਭਾ ਦੇ ਅੰਦਰ ਕਰਨੀਆਂ ਚੰਗੀਆਂ ਨਹੀਂ ਲੱਗਦੀਆਂ। ਅਸੀਂ ਅੰਦਰ ਐਸੀਆਂ ਐਸੀਆਂ ਜਿਹੜੇ ਮਾਫੀਆ ਰਾਣਚਾਂ ਤੇ ਰਹੀ, ਜੇ ਆਪਣੇ ਪਿਓ ਦੇ ਬਣ ਕੇ ਆਪੋਜੀਸ਼ਨ ਕਰਦੇ ਨਾ, ਆਪਾਂ ਬਾਦਲਾਂ ਨੂੰ ਰੋਂਦੇ ਆ ਵੀ ਦਸ ਸਾਲ ਪੰਜਾਬ ਨੂੰ ਕੰਗਾਲ ਕੀਤਾ, ਪੰਜਾਬ ਦੇ ਅੰਦਰ ਨਸ਼ੇ ਦੀਆਂ ਨਦੀਆਂ ਵਗਾਈਆਂ ਨੇ, ਪੰਜਾਬ ਦੇ ਸਿਰ ਤਿੰਨ ਲੱਖ ਕਰੋੜ ਰੁਪਏ ਤੋਂ ਵਾਧਾ ਕਰਜ਼ਾ ਚਾੜਿਆ। ਤੇ ਜੇ ਬਾਦਲ ਦੋਸ਼ੀ ਆ, ਦਸ ਸਾਲ ਜਿਹੜੀ ਕਾਂਗਰਸ।